ਰੂਪ ਕੋਈ ਜਾਗੀਰ ਨਹੀਂ ਹੁੰਦੀ, ਹੀਰ ਵੀ ਇੱਕ ਦਿਨ ਹੀਰ ਨਹੀਂ ਹੁੰਦੀ। ਸ਼ੀਸ਼ੇ ਸਾਹਮਣੇ ਮੈਂ ਹੀ ਹੁੰਨਾ, ਵਿੱਚ ਮੇਰੀ ਤਸਵੀਰ ਨਹੀਂ ਹੁੰਦੀ।
ਹਾਂਜੀ, Sat Sri Akal Ji ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ ਸਭ ਦੇ? ਸਵਾਗਤ ਹੈ ਤੁਹਾਡਾ ਆਪਣੀ YouTube ਦੀ ਨਵੀਂ ਵੀਡੀਓ 'ਚ, ਨਵੇਂ ਦਿਨ ਦੀ ਨਵੀਂ ਸ਼ੁਰੂਆਤ। ਤੇ ਕੀ ਹਾਲ ਚਾਲ ਨੇ ਮਿੱਤਰੋ ਸਭ ਦੇ? ਸਿਹਤਾਂ ਬੇਤਾਂ ਚੰਗੀਆਂ ਨੇ, ਠੀਕ ਠਾਕ ਜੇ? ਤੇ ਸ਼ੁਰੂਆਤ ਹੋ ਗਈ ਹੈ ਨਵੇਂ ਦਿਨ ਦੀ ਤੇ ਚੱਲੇ ਆ ਕੰਮਾਂ ਕਾਰਾਂ ਤੇ, ਟਰੱਕ ਤੇ ਜਾ ਰਹੇ ਆ। ਮੀਂਹ ਪੈ ਕੇ ਹਟਿਆ ਬਸ ਹੁਣੀ ਹੁਣੀ ਤੇ ਬੜਾ ਸੋਹਣਾ ਮੌਸਮ, ਠੰਡਾ ਠੰਡਾ ਜਿਹਾ, ਬੜਾ ਵਧੀਆ ਮੌਸਮ ਹੈ, ਬੜਾ ਸੋਹਣਾ ਲੱਗਦਾ ਪਿਆ ਨਾ, ਅੱਖਾਂ ਨੂੰ ਬੜਾ ਸਕੂਨ ਜਿਹਾ ਮਿਲਦਾ ਵੇਖ ਕੇ। ਤੇ ਚੱਲਦੇ ਆ ਅੱਜ ਟਰੱਕ ਤੇ ਲੈ ਕੇ ਗੁਰੂ ਸਾਹਿਬ ਦਾ ਨਾਮ, ਬਾਬਾ ਜੀ ਨੂੰ ਕਰਕੇ ਯਾਦ, ਚੱਲੀਏ ਕੰਮਾਂ ਕਾਰਾਂ ਤੇ, ਬਾਕੀ ਜੋ ਮਾਲਕ ਨੂੰ ਭਾਵੇ। ਆਪਣੀ ਯਾਰਡ ਵੱਲ ਨੂੰ ਜਾਂਦੇ ਆ ਨਾ, ਸਾਹਮਣੇ ਆਪਣੀ ਯਾਰਡ ਜਿੱਥੇ ਟਰੱਕ ਲੱਗਾ ਹੁੰਦਾ, ਨਾਲ ਹੀ ਇੱਥੇ ਨਾ ਛੋਟਾ ਜਿਹਾ ਜਿਵੇਂ ਸੂਆ ਕਹਿ ਲਓ, ਨਹਿਰ ਕਹਿ ਲਓ, ਇਹਦੇ ਸੂਏ ਜਿਹੇ ਵਾਂਗੂ ਜਿਵੇਂ ਚੱਲਦਾ ਹਨਾ, ਇਹਦੇ 'ਚ ਪਾਣੀ ਪੂਣੀ ਲੋਕੀ ਮੱਛੀਆਂ ਮੁੱਛੀਆਂ ਵੀ ਫੜਨ ਆ ਜਾਂਦੇ ਨੇ ਕਈ ਵਾਰੀ। ਇਹ ਆਪਣੀ ਯਾਰਡ ਏ। ਉਦਾਂ ਤਾਂ ਯਾਰਡ ਪੱਕੀ, ਪਰ ਜਿਵੇਂ ਗਟਕਾ ਜਿਹਾ ਰੋੜਾ ਜਿਹਾ ਨਹੀਂ ਪਾਇਆ ਹੁੰਦਾ ਥੱਲੇ, ਇਦਾਂ ਹੀ ਮਤਲਬ ਇਦਾਂ ਪੱਕੀ ਕੀਤੀ ਹੋਈ, ਉਦਾਂ ਪੱਕੀ ਲੁੱਕ ਨਹੀਂ ਪਾਈ ਜਿਵੇਂ। ਆ ਆਪਣੇ ਟਰੱਕ ਖੜੇ ਨੇ, ਇਹ ਖੜਾ ਜੀ ਆਪਣਾ ਚਿੱਟਾ ਘੋੜਾ, ਮਹਾਰਾਜ ਦੀ ਕਿਰਪਾ ਨਾਲ ਜਿਹੜਾ ਆਪਾਂ ਨੂੰ ਕਮਾਈ ਕਰਕੇ ਦਿੰਦਾ। ਤੇ ਇੱਥੇ ਆਪਾਂ ਲਾ ਦੇਣੀ ਗੱਡੀ ਹੁਣ ਤੇ ਫੇਰ ਆਪਾਂ ਨਿਕਲਦੇ ਆਂ। ਇੱਥੇ ਆਪਾਂ ਲਿਆ ਕੇ ਤੇ ਆਪਣਾ ਟਰੱਕ ਲਾਤਾ ਬੈਕ ਲੋਡ ਚੱਕਣ ਵਾਲੀ ਜਗ੍ਹਾ ਤੇ। ਸ਼ਹਿਰ ਟਰਲਕ ਕੈਲੀਫੋਰਨੀਆ, ਕੈਲੀਫੋਰਨੀਆ ਦਾ ਸ਼ਹਿਰ ਟਰਲਕ। ਬਸ ਹੁਣੀ ਡੋਰ ਮਿਲੀ ਆਪਾਂ ਨੂੰ, ਥੋੜਾ ਟਾਈਮ ਹੀ ਹੋਇਆ ਤੇ ਲੋਡ ਕਰਦੇ ਪਏ ਹੁਣ। ਵੇਖੋ ਟਾਈਮ ਹੋ ਗਿਆ ਨੇ ਬਾਰਾਂ ਵੱਜ ਕੇ ਤੇ ਪੰਜਾਹ ਮਿੰਟ। ਜਦੋਂ ਕਰਨਗੇ ਲੋਡ ਤੇ ਫਿਰ ਆਪਾਂ ਉਸ ਤੋਂ ਬਾਅਦ ਚਾਲੇ ਪਾ ਦਿਆਂਗੇ। ਤੇ ਮੈਂ ਵੈਸੇ ਹੀ ਬੈਠਾ ਬੈਠਾ ਸੋਚਦਾ ਪਿਆ ਸੀ, ਮੈਂ ਜਦੋਂ ਪਹਿਲਾਂ ਵੀ ਚਲੋ ਦੇਖੀਦਾ ਸੀ ਲੋਕੀ YouTube ਤੇ ਵੀਡੀਓ ਬਣਾਉਂਦੇ ਨੇ YouTube ਤੇ ਦੇਖੀਦਾ ਸੀ ਤੇ ਇਦਾਂ ਹੁੰਦਾ ਸੀ ਵੀ ਕਿੱਦਾਂ ਲੋਕ ਗੱਲ ਕਰ ਲੈਂਦੇ ਨੇ, ਕਿੱਡੀ ਕਿੱਡੇ ਆਰਾਮ ਨਾਲ ਗੱਲਾਂ ਕਰੀ ਜਾਂਦੇ ਨੇ ਨਾ। ਪਰ ਜਦੋਂ ਆਹ ਵੀਡੀਓ ਬਣਾਈ ਹੈ ਨਾ, ਹੁਣ ਪਤਾ ਲੱਗਦਾ ਹੈ ਬਈ ਬੜਾ ਔਖਾ ਗੱਲ ਕਰਨਾ, ਕਿਉਂਕਿ ਕਿਸੇ ਬੰਦੇ ਨਾਲ ਗੱਲ ਕਰਨੀ ਤੇ ਬੜੀ ਸੌਖੀ ਹੈ ਨਾ, ਕੋਈ ਬੰਦਾ ਸਾਹਮਣੇ ਬੈਠਾ ਹੋਵੇ ਤੇ ਬੰਦਾ ਉਹਦੇ ਨਾਲ ਗੱਲ ਕਰਦਾ। ਜਦੋਂ ਆਪਾਂ ਇਦਾਂ ਫੋਨ ਹੱਥ 'ਚ ਫੜ ਕੇ ਇੱਕ ਫੋਨ ਦੇ ਨਾਲ ਗੱਲ ਕਰਦੇ ਆ, ਬੜਾ ਔਖਾ ਲੱਗਦਾ ਕਿਸੇ ਆਬਜੈਕਟ ਦੇ ਨਾਲ ਗੱਲ ਕਰਨੀ। ਲਾ ਲਓ ਕਹਿਣ ਦਾ ਮਤਲਬ ਇਹ ਵੀ ਵੀ ਉਹਦਾ ਕੋਈ ਸਾਹਮਣੇ ਬੰਦਾ ਬੈਠਾ ਹੋਵੇ, ਕੋਈ ਆਪਣੇ ਨਾਲ ਗੱਲ ਕਰਦਾ ਹੋਵੇ, ਕੋਈ ਆਪਾਂ ਕਿਸੇ ਨਾਲ ਸਵਾਲ ਜਵਾਬ ਕਰਦੇ ਹੋਈਏ, ਆਪਾਂ ਕਿਸੇ ਤੋਂ ਕੁਝ ਪੁੱਛਦੇ ਹੋਈਏ, ਕਿਸੇ ਨੂੰ ਕੁਝ ਦੱਸਦੇ ਹੋਈਏ ਹਨਾ, ਫਿਰ ਤੇ ਚਲੋ ਬੰਦਾ ਮੰਨਦਾ ਵੀ ਹਾਂ ਆਪਾਂ ਗੱਲ ਕਰਦੇ ਪਏ ਆ। ਪਰ ਇਹਦਾ ਕਿਸੇ ਆਬਜੈਕਟ ਦੇ ਨਾਲ ਗੱਲ ਕਰਨੀ ਬੜੀ ਔਖੀ ਲੱਗਦੀ ਹੈ।
ਤੇ ਪਰ ਐਡਾ ਸੌਖਾ ਨਹੀਂ ਹੈਗਾ ਕੰਮ। ਕੰਮ ਕੋਈ ਵੀ ਨਹੀਂ ਸੌਖਾ ਹੁੰਦਾ, ਕੋਈ ਵੀ ਕੰਮ ਹੈ ਲਾ ਲਓ, ਟਰੱਕਿੰਗ ਹੈ, ਕੋਈ ਵੀ ਕੰਮ ਹੈ, ਬੰਦਾ ਕੋਈ ਵੀ ਕੰਮ ਕਰਦਾ ਲਾ ਲਓ, ਜਿੱਦਾਂ ਦਾ ਵੀ ਕੰਮ ਹੈ, ਉਹਨੂੰ ਹੌਲੀ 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 ਬੰਦਾ ਸਿੱਖਦਾ ਰਹਿੰਦਾ, ਹੌਲੀ ਹੌਲੀ ਫਿਰ ਉਸ ਕੰਮ 'ਚ ਵਧੀਆ ਹੋ ਜਾਂਦਾ ਹਨਾ। ਬਟ ਇੱਕ ਸੋਚਣ ਵਾਲੀ ਗੱਲ ਹੈ ਇਦਾਂ ਕਿਸੇ ਚੀਜ਼ ਦੇ ਨਾਲ ਗੱਲ ਕਰਨੀ ਵੀ ਜਿਹੜੀ ਚੀਜ਼ ਅੱਗੋਂ ਜਵਾਬ ਵੀ ਨਹੀਂ ਦੇ ਰਹੀ, ਆਪਾਂ ਉਹਦੇ ਵੱਲ ਵੇਖ ਕੇ ਬੋਲੀ ਜਾਂਦੇ ਹਾਂ ਹਨਾ। ਤੇ ਵੈਸੇ ਹੀ ਮੈਂ ਬੈਠਾ ਸੋਚਦਾ ਪਿਆ ਸੀ ਹਨਾ, ਹੁਣੇ ਬਸ ਟਰੱਕ ਬੈਕ ਲਾਇਆ ਤੇ ਰੋਟੀ ਰਾਟੀ ਖਾਧੀ ਏ, ਤੇ ਮੈਂ ਸੋਚਦਾ ਪਿਆ ਸੀ, ਮੈਂ ਇੱਕ ਦੋ ਵੀਡੀਓ ਜਿਹੀਆਂ ਦੇਖੀਆਂ ਹਨਾ, ਮੈਂ ਕਿਹਾ ਵੀ ਲੋਕੀ ਇਦਾਂ ਕਿੱਦਾਂ ਗੱਲ ਕਰ ਲੈਂਦੇ ਨੇ, ਮੈਂ ਵੀ ਏਡੇ ਵਧੀਆ ਗੱਲ ਕਰਦੇ ਨੇ ਜਿਵੇਂ ਹਨਾ ਵੀ ਪਤਾ ਹੀ ਨਹੀਂ ਲੱਗਦਾ, ਇਦਾਂ ਲੱਗਦਾ ਜਿਵੇਂ ਵੀ ਸ਼ਾਇਦ ਕਿਤੇ ਕੋਈ ਸਾਹਮਣੇ ਬੰਦਾ ਬਿਠਾਇਆ ਹੁੰਦਾ ਇਹਨਾਂ ਨੇ ਵੀ ਜਿਹਨੂੰ ਜਿਹਨੂੰ ਦੇਖ ਕੇ ਗੱਲਾਂ ਕਰੀ ਜਾਂਦੇ ਨੇ ਹਨਾ। ਬਟ ਫਿਰ ਮੈਂ ਸੋਚਿਆ, ਮੈਂ ਤਾਂ ਕਰਕੇ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਹਾਂ ਆਪਾਂ, ਵੀਡੀਓ 'ਚ ਐਡ ਕਰਦੇ ਹਾਂ ਚੀਜ਼। ਬਈ ਵੀਡੀਓ ਕਹਿ ਦੇਣਾ ਵੀ YouTube ਤੇ ਵੀਡੀਓ ਪਾ ਲੈਣੀ ਹੈ, ਯੂਟਿਊਬਰ ਬਣ ਜਾਣਾ, ਇਦਾਂ ਕਰ ਲੈਣਾ, ਉਦਾਂ ਕਰ ਲੈਣਾ ਨਾ, ਬੜਾ ਸੌਖਾ ਹੈ। ਬਟ ਜੇ ਇੱਕ ਆਮ ਬੰਦਾ ਮੇਰੇ ਵਾਂਗੂ ਜਿਵੇਂ ਹਨਾ ਲਾ ਲਓ, ਆਪਾਂ ਡੇਲੀ ਆਪਾਂ ਕੰਮ ਧੰਦੇ ਕਰੀਦੇ ਨੇ, ਕੰਮਾਂ ਤੇ ਜਾਈਦਾ, ਘਰ ਆ ਜਾਈਦਾ ਹਨਾ, ਤੇ ਬਟ ਕਿਸੇ ਆਬਜੈਕਟ ਦੇ ਨਾਲ ਗੱਲ ਕਰਨੀ ਬੜੀ ਔਖੀ ਹੈ। ਤੁਸੀਂ ਕਰਕੇ ਦੇਖਿਓ ਜੇ ਨਹੀਂ ਯਕੀਨ ਨਾ ਮੇਰੀ ਗੱਲ ਤੇ, ਕੋਈ ਵੀ ਚੀਜ਼ ਚੁੱਕ ਕੇ ਜਿੱਦਾਂ ਇਦਾਂ ਉਦਾਂ ਹੀ ਕਿਸੇ ਚੀਜ਼ ਵੱਲ ਦੇਖ ਕੇ ਬੋਲੀ ਜਾਣਾ, ਜਿੱਦਾਂ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਆਪਾਂ ਇਦਾਂ ਗੱਲਾਂ ਕਰੀ ਜਾਈਏ ਸੜਕਾਂ ਤੇ ਖੜੇ ਹਨਾ ਇਕੱਲੇ, ਲੋਕੀ ਉਦਾਂ ਹੀ ਨਹੀਂ ਕਹਿ ਦਿੰਦੇ ਵੀ ਫਰਕ ਕਮਲਾ ਹੀ ਨਹੀਂ ਆ ਬੋਲੀ ਜਾਂਦਾ ਹਨਾ। ਬਟ ਉਦਾਂ ਚਲੋ ਜਦੋਂ ਆਪਾਂ ਵੀਡੀਓ ਬਣਾ ਕੇ ਪਾ ਦਿੰਦੇ ਆ, ਫਿਰ ਉਹ ਇਦਾਂ ਲੋਕੀ ਦੇਖਦੇ ਨੇ, ਉਹਨਾਂ ਨੂੰ ਲੱਗਦਾ ਵੀ ਹਾਂ ਸਾਡੇ ਨਾਲ ਗੱਲ ਕਰਦੇ ਪਏ ਆ। ਪਰ ਜਦੋਂ ਵੀਡੀਓ ਬਣਾਉਣੀ ਹੈ, ਵੀਡੀਓ ਸ਼ੂਟ ਕਰਨੀ ਹੈ, ਉਹ ਬੜੀ ਔਖੀ ਹੁੰਦੀ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਵੱਲ ਦੇਖ ਕੇ ਐਵੇਂ ਬੋਲੀ ਜਾਣਾ, ਬੰਦਾ ਸਮਝਦਾ ਫਿਰ ਕਮਲਾ ਹੀ ਨਹੀਂ ਹਨਾ। ਬਾਕੀ ਕੋਈ ਨਹੀਂ, ਦੇਖਦੇ ਆ, ਲੋਡ ਹੋ ਜਾਂਦਾ ਫਿਰ ਨਿਕਲਦੇ ਆ, ਤੇ ਹੌਲੀ ਹੌਲੀ ਚਲੋ ਗੱਲਾਂ ਬਾਤਾਂ ਆਪਾਂ ਕਰਿਆ ਕਰਾਂਗੇ। ਜਿੱਦਾਂ ਜਿੱਦਾਂ ਲਾ ਲਓ ਕੋਈ ਆਪਾਂ ਵੀਡੀਓਜ਼ ਵਗੈਰਾ ਪਾਵਾਂਗੇ, ਹੌਲੀ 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 ਸਹੀ ਹੋ ਜਾਏਗਾ, ਆਪਾਂ ਨੂੰ ਹੋਰ ਵੀ ਚਲੋ ਵਧੀਆ ਬੋਲਣ ਚੱਲਣ ਦਾ ਪਤਾ ਲੱਗ ਜਾਏਗਾ, ਵੀਡੀਓ ਹੋਰ ਵੀ ਸੋਹਣੀ ਬਣੇ ਕਰੇਗੀ, ਐਡੀਟਿੰਗ ਵਗੈਰਾ ਹੋ ਗਈ, ਸਾਰਾ ਕੁਝ ਹਨਾ। ਬਾਕੀ ਤੁਸੀਂ ਵੀ ਚਲੋ ਆਡੀਅੰਸ ਜਿਹੜੀ ਹੁੰਦੀ ਹੈ ਜਾਂ ਜਿਹੜੇ ਸੁਣਨ ਵਾਲੇ ਹੁੰਦੇ ਨੇ ਜਾਂ ਜਿਹੜੇ ਲਾ ਲਓ ਆਪਣੇ ਜਾਣਕਾਰ ਜਿਹੜੇ ਵੀਡੀਓ ਦੇਖਦੇ ਹੁੰਦੇ ਨੇ, ਉਹ ਵੀ ਕੋਈ ਸੁਝਾਅ ਦੇ ਸਕਦੇ ਨੇ ਜਾਂ ਕੁਝ ਦੱਸ ਸਕਦੇ ਨੇ ਹਨਾ ਵੀ ਤੂੰ ਇਦਾਂ ਕਰਿਆ ਕਰ ਜਾਂ ਵੀਡੀਓ ਨੂੰ ਇਦਾਂ ਬਣਾਇਆ ਕਰ, ਤੇ ਕਿਉਂਕਿ ਮੈਂ ਵੀ ਹਜੇ ਸਿੱਖਦਾ ਹੀ ਪਿਆ ਵਾਂ।
ਲੋ ਵੀ ਸੂਰਜ ਗਿਆ ਢਲ, ਸ਼ਾਮ ਹੋ ਗਈ ਏ ਤੇ ਇੱਧਰ ਬਣਦੀ ਵੀ ਸਤਰੰਗੀ ਪੀਂਘ, ਰੇਨਬੋ ਕਹਿੰਦੇ ਨੇ ਜਿਹਨੂੰ। ਤੇ ਆਪਾਂ ਅੱਜ ਦਾ ਡੇ ਫਿਨਿਸ਼ ਕਰਕੇ ਤੇ ਆਪਾਂ ਆ ਗਏ ਆ ਵਾਪਸ ਆਪਣੀ ਯਾਰਡ 'ਚ। ਅੱਜ ਥੋੜਾ ਡੇ ਬਿਜੀ ਸੀ, ਇਸ ਲਈ ਵੀਡੀਓ ਨਹੀਂ ਬਣ ਸਕੀ ਜ਼ਿਆਦੀ। ਬਾਕੀ ਕੁਝ ਗੱਲਾਂ ਕੀਤੀਆਂ ਨੇ ਅੱਜ ਦੇ ਵਲੋਗ ਦੇ ਵਿੱਚ, ਜਿੱਦਾਂ ਮੈਨੂੰ ਲੱਗਾ ਸੀ ਵੀ ਮੈਂ ਕਿਹਾ ਚਲੋ ਆਪਣਾ ਫੇਸ ਦਿਖਾ ਕੇ ਵੀ ਥੋੜੀਆਂ ਬਹੁਤੀਆਂ ਕਲਿੱਪਾਂ ਪਾਈਏ ਹਨਾ। ਬਾਕੀ ਤੁਸੀਂ ਦੱਸਿਆ ਜੇ ਬਈ ਕਿੱਦਾਂ ਲੱਗੀ ਮੇਰੀ ਗੱਲਬਾਤ, ਤੇ ਆਪਾਂ ਫਿਰ ਉਦਾਂ ਹੀ ਵੀਡੀਓ ਬਣਾਵਾ ਕਰਾਂਗੇ। ਬਾਕੀ ਠੀਕ ਹੈ ਜੀ, ਚੱਲੀਏ ਹੁਣ ਘਰਾਂ ਨੂੰ, ਤੇ ਫਿਰ ਸਵੇਰੇ ਕਿਉਂਕਿ ਲੋਡ ਅਰਲੀ ਚੁੱਕਣਾ, ਇਸ ਲਈ ਫਿਰ ਆਪਾਂ ਜਾ ਕੇ ਹੁਣ ਨਹਾ ਧੋ ਕੇ ਰੋਟੀ ਪਾਣੀ ਖਾ ਕੇ ਤੇ ਜਾਣਾ ਸੌਂ। ਸਵੇਰੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ, ਤੇ ਉਦੋਂ ਤੱਕ ਲਈ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਹੱਸਦੇ ਵਸਦੇ ਰਹੋ। ਤੇ ਠੀਕ ਹੈ ਜੀ ਫਿਰ ਹੈਂ, ਗੱਡੀ ਤੋਂ ਹੀ ਆਪਾਂ ਵਲੌਗ ਸ਼ੁਰੂ ਕੀਤਾ ਸੀ ਤੇ ਗੱਡੀ 'ਚ ਆ ਕੇ ਆਪਾਂ ਐਂਡ ਕਰਤਾ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਹੱਸਦੇ ਵਸਦੇ ਰਹੋ, ਫਿਰ ਮਿਲਦੇ ਆ ਸਵੇਰੇ।